ਸਰ, ਇਹ ਪਿੰਡ ਅੱਬਲ ਖੈਰ ਆ। ਅੱਬਲ ਖੈਰ ਦੀ ਇਹ ਗਰਾਊਂਡ ਆ ਗੁਰਦੁਆਰੇ ਦੀ। ਗਲੀ ਦੇ ਵਿੱਚ ਇੱਕ ਕੁੱਤੀ ਆ, ਉਹ ਜਿੰਮੀ ਉਹਦਾ ਨਾਂ ਰੱਖੇ ਦਾ ਸੀ। ਉਹ ਕਾਫੀ ਸਾਲਾਂ ਤੋਂ ਗਲੀ ਦੇ ਵਿੱਚ ਹੀ ਰਹਿੰਦੀ ਆ ਅਤੇ ਤੀਜੇ ਸੂਏ ਸੀ ਉਹਦੇ, ਹਰ ਸਾਲ ਬੱਚੇ ਮਰ ਜਾਂਦੇ ਸੀ। ਸਾਨੂੰ ਨਹੀਂ ਪਤਾ ਕਿ ਕਿਉਂ ਮਰਦੇ ਸੀ, ਕਿ ਅੱਜ ਨਾ ਕਹਿਰ ਹੋਇਆ ਆ। ਪਹਿਲਾਂ ਕੱਲ੍ਹ ਜਿਹੜੇ ਬੱਚੇ ਉਹਦੇ ਦੋ ਮਰੇ ਸੀ ਅਤੇ ਕਿਹਾ ਗਿਆ ਲੋਕਾਂ ਵੱਲੋਂ, ਆਸ-ਪਾਸ ਦੇ ਲੋਕਾਂ ਵੱਲੋਂ ਕਿ ਸੱਪ ਲੜ ਗਿਆ ਉਹਦੇ, ਕਿ ਉਹ ਬਿਲਡਿੰਗ ਜਿਹੜੀ ਢਾਹ ਰਹੇ ਆ ਕਿ ਉਹਦੇ ਵਿੱਚੋਂ ਸੱਪ ਨਿਕਲਿਆ ਅਤੇ ਉਹ ਮਰ ਗਿਆ, ਤਾਂ ਨੀਲੇ ਹੋਏ ਆ। ਪਰ ਉਹਦੇ ਸੱਤ ਬੱਚੇ ਸੀ, ਵਿੱਚੋਂ ਛੇ ਤਾਂ ਲਗਭਗ ਮਰ ਚੁੱਕੇ ਆ ਅਤੇ ਇੱਕ ਹੋਰ ਸ਼ਾਇਦ ਮਰ ਜੇ। ਕਾਰਨ ਇਹ ਹੈ ਕਿ ਹੁਣ ਸਾਰੇ ਪਿੰਡ 'ਚ ਰੌਲਾ ਪੈ ਗਿਆ ਕਿ ਕਿਸੇ ਨੇ ਇਹਨੂੰ ਦਵਾਈ ਪਾ ਤੀ ਹੈ, ਕਿਸੇ ਜ਼ਾਲਮ ਨੇ, ਕਿਸੇ ਜ਼ਾਲਮ ਵਿਅਕਤੀ। ਹੁਣ ਮੈਂ ਕੀ ਕਵਾਂ, ਉਹ ਸਵੇਰ ਦੀ ਨਾ ਉਹ ਕੁੱਤਾ ਜਿਹੜਾ ਅਸੀਂ ਰੱਖੀ ਸੀ, ਨਾ ਦੁੱਧ ਪੀ ਰਹੀ ਸੀ ਨਾ ਕੁਛ, ਬਸ ਰੋਈ ਜਾ ਰਹੀ ਸੀ, ਕਿਉਂਕਿ ਮੇਰੇ ਕੋਲ ਗੇਟ 'ਚ ਰਹਿੰਦੀ ਹੈ ਅਤੇ ਮੈਂ ਹੀ ਦੁੱਧ ਪਾਉਂਦਾ, ਮੈਂ ਬ੍ਰੈਡ ਪਾਉਂਦਾ, ਮੇਰੇ ਆਂਢੀ ਗੁਆਂਢੀ ਪਾਉਂਦੇ ਸੀ, ਰੋਟੀ ਪਾ ਦਿੰਦਾ ਕੋਈ। ਅਤੇ ਉਹ ਸਵੇਰ ਦੀ ਅਸੀਂ ਰੱਖੀ ਨਹੀਂ ਖਾਣ ਦੀ। ਫਿਰ ਮੈਂ ਵੀ ਵੀਡੀਓ ਪਾਈ ਸੀ ਅਤੇ ਮੈਂ ਹੱਥ ਫੇਰਿਆ ਉਹਦੇ ਸਿਰ ਦੇ ਉੱਪਰ, ਉਹਨੂੰ ਪਿਆਰ ਕੀਤਾ, ਉਹ ਰੋਂਦਾ। ਜਾਨਵਰ ਦੇ ਅੰਦਰ ਵੀ ਦਿਲ ਹੁੰਦਾ, ਪਰ ਜਿਸ ਇਨਸਾਨ ਨੇ ਇਸ ਘਿਨਾਉਣੀ ਘਟਨਾ ਨੂੰ ਦਿੱਤਾ ਅੰਜਾਮ, ਉਹ ਸੁੱਖ ਨਹੀਂ ਪਾਏਗਾ। ਜਿਹਦੇ ਸੱਤ ਬੱਚੇ ਜਾਂ ਛੇ ਬੱਚੇ ਜਾਂ ਮਰ ਗਏ ਹੋਣ, ਤੁਹਾਡੇ ਸਾਹਮਣੇ ਇੱਕ ਹੋਰ ਤੜਫਦਾ ਪਿਆ, ਉਹ ਵੀ ਮਰ ਜਾਏਗਾ, ਤੁਸੀਂ ਫੋਟੋ ਲਈ ਆ। ਪਰ ਇਹ ਇਨਸਾਨੀ ਦੁਨੀਆ ਹੈ, ਇਹਦਾ ਲੇਖਾ ਜੋਖਾ ਇੱਥੇ ਦੇਣਾ ਜਾਣਾ ਹੈ। ਜਾਨਵਰ 'ਚ ਅਤੇ ਇਨਸਾਨ ਦੇ ਵਿੱਚ ਦਿਲ ਉਹੀ ਆ, ਉਹਦਾ ਵੀ ਮਾਂ ਦਾ ਦਿਲ ਉਹੀ ਆ ਅਤੇ ਜਿਹੜੇ ਇਨਸਾਨ ਆ ਉਹਦਾ ਵੀ ਦਿਲ ਉਹੀ ਆ। ਉਹਦੇ ਵੀ ਬੱਚੇ ਮਰੇ ਆ ਅਤੇ ਸਿਰ ਸੁੱਟ ਕੇ ਬੈਠੀ ਸੀ ਤੁਹਾਡੇ ਸਾਹਮਣੇ ਮੈਂ ਕਿੱਦਾਂ ਉਹਨੂੰ, ਪਰ ਉਹਦਾ ਬੱਚਾ ਜਿਹੜਾ ਦੂਸਰਾ ਇੱਕ ਬਚਿਆ, ਸ਼ਾਇਦ ਉਹ ਵੀ ਬਚੇ ਨਾ ਬਚੇ, ਉਹ ਦੋ ਪੀਣ ਲੱਗ ਪਏ, ਪਰ ਮਾਂ ਦੀ ਹਿੰਮਤ ਨਹੀਂ ਪਈ ਕਿ ਉਹ ਦੁੱਧ ਅੰਦਰ ਜਿਹੜਾ ਉਹਦੇ ਚਲੇ ਜੇ ਜਾਂ ਉਹ ਰੋਟੀ ਖਾ ਲੇ। ਉਹ ਅਜੇ ਵੀ ਆ ਮੇਰੇ ਮਗਰ ਮਗਰ ਘੁੰਮਣ ਡਈ ਆ ਅਤੇ ਮੈਨੂੰ ਜ਼ਾਹਿਰ ਕਰਨ ਦੀ ਆ, ਆਪਣਾ ਦੁੱਖ ਜ਼ਾਹਿਰ ਕਰਨ ਦੀ ਆ ਕਿ ਮੇਰੇ ਬੱਚੇ ਮਰਦੇ ਪਏ ਆ। ਸਾਹਮਣੇ ਦੇਖਿਓ, ਮੈਂ ਆਵਾਜ਼ ਮਾਰਾਂਗਾ, ਜਿਮੀ ਇੱਧਰ ਆ। ਇਹ ਦੁੱਖ ਜ਼ਾਹਿਰ ਕਰਦੀ ਪਈ ਆ ਕਿ ਮੇਰੇ ਬੱਚੇ ਜਿਹੜੇ ਆ ਮਰ ਗਏ ਆ ਅਤੇ ਮੈਂ ਕੀ ਕਰ ਸਕਦਾ ਇਹਦੇ ਅੱਗੇ। ਬਸ ਮੇਰੀ ਇੱਕੋ ਹੀ ਆ ਕਿ ਪ੍ਰਸ਼ਾਸਨ ਜੇ ਚਾਹੇ ਜਾਂ ਸਰਕਾਰਾਂ ਚਾਹੇ ਨਾ, ਤੇ ਇਹਦਾ ਇੱਕ ਵਾਰੀ ਨਾ ਉਹਦਾ ਕੀ ਕਹਿੰਦੇ ਆ, ਇਹਦਾ ਇਨਵੈਸਟੀਗੇਸ਼ਨ ਜ਼ਰੂਰ ਕੀਤੀ ਜਾਏ। ਇਹ ਦੇਖੋ, ਮੇਰੇ ਆਵਾਜ਼ ਮਾਰਨ 'ਤੇ ਆ ਗਈ ਆ, ਰੋਂਦੀ ਪਈ ਆ। ਇਹ ਰੋਂਦੀ ਪਈ ਆ ਕਿ ਬੱਚੇ ਮਰ ਗਏ ਆ। ਮੈਂ ਇਹਦਾ ਕਿਸ ਤਰ੍ਹਾਂ ਇਹਨੂੰ ਇਹਦਾ ਮੈਂ ਦੁੱਖ ਵੰਡਾ ਸਕਦਾ ਹਾਂ ਕਿ ਇਹ ਮਰ ਗਈ ਆ? ਇਹਦਾ ਮੈਂ ਦੁੱਖ ਨਹੀਂ ਵੰਡਾ ਸਕਦਾ। ਪਰ ਇਹਨੂੰ ਦੁੱਧ ਪਾਉਂਦਾ ਸੀ ਮੈਂ ਸਵੇਰੇ ਰੋਜ਼ ਉੱਠ ਕੇ, ਸ਼ਾਮੀ ਰੋਜ਼ ਵਾਈਫ ਮੇਰੀ ਦੁਪਹਿਰ ਨੂੰ ਪਾਉਂਦੀ ਆ। ਅਸੀਂ ਸਪੈਸ਼ਲ ਇਹਦੇ ਵਾਸਤੇ ਬ੍ਰੈਡ ਲਾਏ ਦੇ ਆ ਮੁਹੱਲੇ ਵਾਲਿਆਂ ਨੇ, ਜੋ ਬਣਦਾ ਉਹ ਪਾਉਂਦੇ ਆ। ਤੁਹਾਡੇ ਸਾਹਮਣੇ ਆ, ਮੈਂ ਕੋਈ ਇਹਨੂੰ ਸਿਖਾਇਆ ਤਾਂ ਨਹੀਂ, ਉਹ ਰੋਂਦੀ ਪਈ ਆ ਨਾ ਮੇਰੇ ਲਾਗੇ ਆ ਕੇ। ਮੈਂ ਕੀ ਕਰ ਸਕਦਾ ਹੁਣ ਇਹਦਾ ਦੁੱਖ ਮੈਂ ਕਿੱਦਾਂ ਜਿਹੜਾ ਜ਼ਾਹਿਰ ਕਰ ਸਕਦਾ ਹਾਂ? ਸੱਤ ਬੱਚੇ ਮਰੇ ਆ ਜਾਂ ਛੇ ਮਰ ਗਏ ਆ, ਸੱਤਵਾਂ ਆ, ਇੱਕ ਹੋਰ ਉਹ ਸਾਹਮਣੇ ਆ। ਅਤੇ ਲੋਕਾਂ ਨੇ ਕਿਸੇ ਨੇ ਕਿਤੇ ਨੱਪਿਆ, ਕੋਈ ਕਿਤੇ ਨੱਪਿਆ, ਨੀਲੇ ਪੈ ਕੇ ਬੱਚੇ ਮਰ ਰਹੇ ਆ। ਪਹਿਲਾਂ ਸ਼ਾਇਦ ਸਰ ਸਾਰੇ ਨੇ ਇਹੋ ਕਿਹਾ ਕਿ ਸੱਪ ਲੜ ਗਏ ਆ, ਸੱਪ ਲੜ ਕੇ ਮਰਿਆ ਹੋਏਗਾ। ਅੱਜ ਜਦੋਂ ਉਹ ਫੇਰ ਪੰਜ ਬੱਚੇ ਜਦੋਂ ਨੱਪੇ ਗਏ, ਲੋਕਾਂ ਨੇ ਆਸੇ-ਪਾਸੇ ਨੱਪੇ ਆ, ਅਤੇ ਉਹ ਕਿਉਂਕਿ ਉਹ ਨੀਲੇ ਪੈ ਚੁੱਕੇ, ਕਿਸੇ ਨੂੰ ਇਨਫੈਕਸ਼ਨ ਨਾ ਹੋ ਜੇ। ਪਰ ਮਾਂ ਦਾ ਜਿਗਰਾ ਇਹੋ ਹੀ ਆ ਕਿ ਦੁੱਖ ਕਿਹਨੂੰ ਵੰਡਾਏ। ਅਤੇ ਮੈਂ ਇਹਨੂੰ ਸ਼ੁਰੂ ਤੋਂ ਹੀ, ਜਦੋਂ ਛੋਟੀ ਜਿਹੀ ਸੀ, ਇਹਨੂੰ ਗਲੀ ਦੇ ਵਿੱਚ ਲਿਆਂਦਾ ਸੀ, ਇਹਨੂੰ ਮੈਂ ਪਾਲਿਆ ਸੀ, ਇਹਨੂੰ ਮੈਂ ਦੁੱਧ ਪਾਉਂਦਾ ਸੀ, ਅਤੇ ਅੱਜ ਇਹਦਾ ਦੁੱਖ ਮੈਨੂੰ ਆਪਣਾ ਦੁੱਖ ਜ਼ਾਹਿਰ ਕਰਦੀ ਪਈ ਆ। ਇਹਦਾ ਮੈਂ ਦੁੱਖ ਕਿੱਦਾਂ ਵੰਡਾ ਸਕਦਾ ਹਾਂ? ਕਿਉਂਕਿ ਇਹਦਾ ਮੈਂ ਦੁੱਖ ਜਿਹੜਾ ਨਹੀਂ ਵੰਡਾ ਸਕਦਾ। ਆਪਣੇ ਵੱਲੋਂ ਤਾਂ ਮੇਰੇ ਨਾਲ ਇਹ ਦੁੱਖ ਜ਼ਾਹਿਰ ਕਰਨਾ ਹੀ ਜਿੱਦਾਂ ਗਲੇ ਲੱਗ ਕੇ ਕੋਈ ਰੋਂਦਾ ਆ।
ਤੇ ਜਾਨਵਰ ਵੀ ਉਹੀ ਚੀਜ਼ ਹੁੰਦੀ ਆ, ਜਾਨਵਰ ਦੇ ਵਿੱਚ ਵੀ ਉਹੀ ਦਿਲ ਹੁੰਦਾ। ਜਦੋਂ ਇਹ ਤੁਹਾਡੇ ਸਾਹਮਣੇ ਆ ਨਾ, ਮੈਂ ਇਹਨੂੰ ਕੋਈ ਸਿਖਾਇਆ ਤੇ ਨਹੀਂ, ਇਹ ਆਪਣਾ ਦੁੱਖ ਜ਼ਾਹਿਰ ਕਰਦੀ ਪਈ ਆ, ਰੋਂਦੀ ਪਈ ਆ ਅੰਦਰੋਂ ਢਿੱਡ ਦੇ ਵਿੱਚੋਂ। ਪਰ ਕੀ ਕਹਿ ਸਕਦੇ ਆ, ਪਰ ਇੱਕੋ ਹੀ ਅਰਜ਼ ਆ ਕਿ ਰੱਬ ਜਿਹੜਾ ਨਾ ਉਹ ਦੇਖਦਾ ਪਿਆ। ਜਿਹਨੇ ਇਹ ਘਿਨਾਉਣੀ ਹਰਕਤ ਕੀਤੀ ਆ, ਜਿਹਨੇ ਵੀ ਇਹ ਦਵਾਈ ਪਾਈ ਆ ਜਾਂ ਇਹਦੇ ਬੱਚਿਆਂ ਨੂੰ ਮਾਰਿਆ ਆ, ਤੁਸੀਂ ਦੇਖੋ ਉਹਦੀ ਚਾਲ ਤੋਂ ਦੇਖੋ, ਉਹ ਜਾਣਾ ਵੀ ਚਾਹੁੰਦੀ ਆ, ਪਰ ਆਪਣਾ ਦੁੱਖ ਜਿਹਨੂੰ ਕਹਿੰਦੇ ਨਾ ਕਿ ਹੌਲਾ ਹੌਲਾ ਹੋ ਗਿਆ ਆਪਣਾ ਦੁੱਖ ਸੁਣਾ ਕੇ, ਉੱਦਾਂ ਹੀ ਇਹ ਜਾਨਵਰ ਆ। ਤੁਸੀਂ ਦੇਖੋ ਕਿ ਆਪਣਾ ਦਰਦ ਜਿਹੜਾ ਸੁਣਾ ਕੇ ਜਿਹੜਾ ਜਿਹਨੂੰ ਕਹਿੰਦੇ ਨਾ ਹਲਕਾ ਜਿਹੜਾ ਮਹਿਸੂਸ ਕਰਦਾ ਪਿਆ ਆ। ਇਨਸਾਨੀਅਤ ਵੀ ਉਹੀ ਆ, ਪਰ ਪ੍ਰਸ਼ਾਸਨ ਜਾਂ ਡਿਪਟੀ ਕਮਿਸ਼ਨਰ ਸਾਹਿਬ ਚਾਹਣ ਤਾਂ ਉਹ ਦੋਸ਼ੀ ਤੱਕ ਪਹੁੰਚਿਆ ਜਾ ਸਕਦਾ। ਕਿੱਦਾਂ ਕੀ ਇਨਵੈਸਟੀਗੇਸ਼ਨ ਕੀਤੀ ਹੈ? ਸਾਰੇ ਇੱਥੇ ਖੇਡਦੇ ਆ, ਸਾਰੇ ਇੱਥੇ ਆ, ਪਰ ਮੈਂ ਕੀ ਕਹਿ ਸਕਦਾ, ਮੇਰਾ ਪਿੰਡ ਆ ਯਾਰ। ਪਰ ਜਦੋਂ ਇਹੋ ਜਿਹੀ ਕੋਈ ਘਿਨਾਉਣੀ ਹਰਕਤ ਹੁੰਦੀ ਹੈ, ਤੁਸੀਂ ਨਿਆਣਿਆਂ ਨੂੰ ਪੁੱਛੋਗੇ ਤੇ ਬੱਚੇ ਨਿੱਕੇ ਨਿੱਕੇ ਕਿਤੇ ਖੇਡਦੇ ਸੀ, ਸਾਰਿਆਂ ਨੂੰ ਕੀ ਚਲੋ ਖੇਡਦੇ ਨਜ਼ਰ ਆਉਂਦੇ ਆ।
ਸੈਣੀ ਸਾਹਿਬ, ਕੀ ਲੱਗਦਾ ਇਨਸਾਨੀਅਤ ਕਿਤੇ ਨਾ ਕਿਤੇ ਖਤਮ ਹੋ ਗਈ ਹੈ?
ਮੈਂ ਕਹਿੰਦਾ ਇਨਸਾਨੀਅਤ ਦਾ ਬੇੜਾ ਗਰਕ ਹੋ ਗਿਆ ਆ। ਕੋਈ ਬੇੜਾ ਗਰਕ ਤਾਂ ਕਹਿ ਰਿਹਾ ਆ ਕਿ ਯਾਰ ਉਹਦੇ ਵੀ ਬੱਚਿਆਂ ਦੇ ਵਿੱਚ, ਉਹਦੇ ਵੀ ਦਿਲ ਦੇ ਵਿੱਚ ਉਹੀ ਹੈ ਜੋ ਇਨਸਾਨ ਦੇ ਬੱਚਿਆਂ ਦੇ ਵਿੱਚ ਹੁੰਦਾ ਜੀ। ਉਹਦਾ ਵੀ ਓਨਾ ਹੀ ਦੁੱਖ ਆ ਉਹਨੂੰ ਤੇ ਸਾਨੂੰ ਉਹਨੂੰ ਵੀ, ਇਨਸਾਨ ਨੂੰ ਵੀ ਓਨਾ ਦੁੱਖ ਹੁੰਦਾ। ਉਹਦੇ ਬੱਚੇ ਮਰੇ ਆ ਤੇ ਉਹ ਸਵੇਰ ਦੀ ਕੁਛ ਖਾਂਦੀ ਪੀਂਦੀ ਨਹੀਂ ਪਈ, ਸਵੇਰ ਦੀ ਕੁਛ ਨਹੀਂ ਕਰ ਰਹੀ ਤੇ ਉੱਦਾਂ ਹੀ ਉਹ ਮਤਲਬ ਉਹ ਆਪਣੇ ਦੁੱਖ ਕਿੱਦਾਂ ਜ਼ਾਹਿਰ ਕਰੇ। ਮੈਂ ਉਹਦਾ ਦੁੱਖ ਤਾਂ ਸਮਝਦਾ ਹਾਂ ਕਿਉਂਕਿ ਮੈਂ ਜਦੋਂ ਛੋਟੀ ਹੁੰਦੀ ਤੋਂ ਉਹਨੂੰ ਲਿਆਇਆ ਸੀ ਤੇ ਉਹਨੂੰ ਮੈਂ ਸਾਡੀ ਗਲੀ ਦੇ ਵਿੱਚ ਸਾਰੇ ਲੋਕੀ ਇਹਨੂੰ ਪਿਆਰ ਕਰਦੇ ਆ, ਸਾਰੇ ਗਲੀ ਵਾਲੇ ਇਹਨੂੰ ਦੁੱਧ ਪਾਉਂਦੇ ਆ, ਕੋਈ ਇਹਨੂੰ ਕੁਛ ਪਾਉਂਦਾ ਸੀ। ਇਹ ਤੀਸਰੇ ਸੂਏ 'ਚ ਆ ਤੇ ਬੱਚੇ ਇਹਦੇ ਮਰ ਜਾਂਦੇ, ਸਾਨੂੰ ਨਹੀਂ ਸੀ ਸਮਝ ਲੱਗਦੀ ਕਿਉਂ ਮਰਦੇ ਆ। ਇਸ ਵਾਰੀ ਇਹਨੇ ਖੁਦ ਹੀ ਦਿਮਾਗ ਲਾਇਆ ਕਿ ਮੇਰੇ ਬੱਚਿਆਂ ਨੂੰ ਬਚਾਉਣਾ। ਇੱਥੇ ਤੁਸੀਂ ਇਹ ਖੁੱਡਾ ਦੇਖਿਆ ਆ, ਇਹ ਖੁੱਡੇ ਦੇ ਅੰਦਰ ਖੁਦ ਇਹਨੇ ਖੁੱਡਾ ਡੂੰਘੇ ਤੱਕ ਅੰਦਰ ਉੱਪਰ ਪੱਕਾ ਆ ਕਿ ਮੀਂਹ ਝੜੀ ਚੋਂ ਵੀ ਬਚਾਇਆ। ਜਨਵਰੀ ਮਹੀਨੇ ਕੜਕਦੀ ਠੰਡ ਦੇ ਵਿੱਚ ਇਹਨੇ ਬੱਚਿਆਂ ਨੂੰ ਜਨਮ ਦਿੱਤਾ ਸੀ। 2 ਮਹੀਨੇ ਦੇ ਬੱਚੇ ਪਲ ਕੇ ਜਦੋਂ ਵੱਡੇ ਹੋਏ ਤਾਂ ਕਿਸੇ, ਮੈਂ ਮੂੰਹ ਚੋਂ ਗਾਲ ਨਿਕਲਦੀ ਆ ਪਰ ਨਹੀਂ ਕੱਢਣਾ ਚਾਹੁੰਦਾ, ਉਹਨੇ ਇਹ ਪਾਪ ਕੀਤਾ ਆ, ਪਰ ਉਹ ਪਾਪ ਦਾ ਉਹਨੂੰ ਦੇਣਾ ਹੀ ਪੈਣਾ। ਇੱਥੇ ਹੀ ਉਹਨੂੰ ਇਨਸਾਫ ਦੇਣਾ ਪੈਣਾ ਕਿ ਸੱਤ ਬੱਚਿਆਂ ਨੂੰ ਜਿਹਨੇ ਦਵਾਈ ਪਾਈ ਆ। ਕਿਉਂਕਿ ਮੈਂ ਸਵੇਰ ਦਾ ਕੋਈ ਕੰਮ ਨਹੀਂ ਕਰ ਪਾ ਰਿਹਾ, ਮੇਰਾ ਦਿਲ ਨਹੀਂ ਕਰ ਰਿਹਾ, ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰ ਰਿਹਾ। ਉਹਦੇ ਜਿਹੜੇ ਛੇ ਬੱਚੇ ਆ ਇੱਥੇ ਤੁਰਦੇ ਫਿਰਦੇ ਸੀ ਸਾਡੇ ਸਾਹਮਣੇ ਹੀ, ਉਹ ਮੇਰੇ ਲਾਗੇ ਆਉਂਦੀ ਆ, ਆਪਣਾ ਸਿਰ ਸੁੱਟ ਕੇ ਬਹਿ ਜਾਂਦੀ ਆ, ਮੈਂ ਉਹਦੇ ਹੱਥ ਫੇਰਦਾ ਤੇ ਚਲੇ ਜਾਂਦੀ ਆ। ਉਹ ਇੱਕ ਹੌਸਲਾ ਲੱਭਦੀ ਆ ਕਿ ਮੈਨੂੰ ਕੋਈ ਹੌਸਲਾ ਦੇਣ ਵਾਲਾ, ਪਰ ਉਹਦੇ ਮਨ 'ਚ ਕੀ, ਉਹਦੇ ਵੀ ਬੱਚੇ ਮਰੇ ਆ, ਉਹਦੇ ਵੀ ਬੱਚੇ ਮਰੇ ਆ, ਪਰ ਕਿਤੇ ਨਾ ਕਿਤੇ ਇਨਸਾਨੀਅਤ ਨਾ ਜਿਹੜੀ ਇਨਸਾਨੀਅਤ, ਇਹ ਕਲਯੁੱਗ ਕਹਿੰਦੇ ਆ ਨਾ, ਇਹ ਕਲਯੁੱਗ ਆ। ਕਲਯੁੱਗ ਦੇ ਵਿੱਚ ਤੁਹਾਡੇ ਸਾਹਮਣੇ ਜੋ ਵੀ ਹੋ ਰਿਹਾ ਆ, ਇਹ ਜੇ ਉਹਦੇ ਬੱਚਿਆਂ ਨੂੰ ਕਿਸੇ ਨੇ ਮਾਰਿਆ ਨਾ, ਰਹਿਣਾ ਉਹਦਾ ਵੀ ਕੁਛ ਨਹੀਂ ਹੈਗਾ, ਕਿਉਂਕਿ ਉਹਦੇ ਅੰਦਰੋਂ ਕਿੰਨੀ ਕੁ ਬਦਦੁਆ ਨਿਕਲਦੀ ਹੋਏਗੀ, ਇਸ ਤੋਂ ਵੱਧ ਮੈਂ ਕੀ ਬੋਲ ਸਕਦਾ ਹਾਂ। ਤਾਂ ਮੈਂ ਇਹੋ ਚਾਹੁੰਦਾ ਕਿ ਜੇ ਇਹਦੇ ਬੱਚਿਆਂ ਨੂੰ ਕਿਸੇ ਨੇ ਮਾਰਿਆ ਆ, ਉਹਦਾ ਕੱਖ ਨਾ ਰਹੇ ਉਹਦਾ। ਤੇ ਜੇ ਪ੍ਰਸ਼ਾਸਨ ਚਾਹੇ ਤਾਂ ਇਨਵੈਸਟੀਗੇਸ਼ਨ ਕਰਕੇ ਦੋਸ਼ੀਆਂ ਤੱਕ ਪਹੁੰਚ ਸਕਦੀ ਹੈ, ਕਿਉਂਕਿ ਮੌਤ ਤਾਂ ਮੌਤ ਹੀ ਹੁੰਦੀ ਆ, ਭਾਵੇਂ ਕਿਸੇ ਦੀ ਹੋਏ, ਭਾਵੇਂ ਜਾਨਵਰ ਦੀ ਹੋਏ ਤੇ ਭਾਵੇਂ ਕਿਸੇ ਇਨਸਾਨ ਦੀ ਹੋਏ।